ਖਾਲੀ ਢੋਲੀ ਆ। ਠੀਕ ਹੈ ਜੀ। ਹਾਂ, ਕੱਲ੍ਹ ਪਰਸੋਂ ਆਪਣੇ ਪੀਟਰ ਦਾ ਗੈਸਕਟ ਮੱਚ ਗਿਆ ਸੀਗਾ। ਕੁਸਲੇ ਵਾਲੇ ਖੇਤ ਕੱਲ੍ਹ ਪਾਉਣ ਜਾਣਾ ਸੀਗਾ ਤੇ ਕੱਲ੍ਹ ਮਿਸਤਰੀ ਨੂੰ ਟਾਈਮ ਨਹੀਂ ਲੱਗਿਆ। ਹੁਣ ਚੱਲਦੇ ਆ, ਫੇਰ ਚੱਲਦੇ ਆ, ਦੁਪਹਿਰ ਚੱਲਦੇ ਆ, ਸ਼ਾਮ ਕਰ ਚੱਲਦੇ ਆ, ਐਂ ਜੇ ਕਰਦੇ ਕਰਦੇ ਮਿਸਤਰੀ ਨੂੰ ਬਈ ਸ਼ਾਮ ਹੋ ਗਈ। ਉਹਨੇ ਟਰੈਕਟਰ ਖੋਲ੍ਹ ਰੱਖਿਆ ਸੀਗਾ ਤੇ ਉਹਨੇ ਇੱਧਰ ਕੁਸਲੇ ਵਾਲੇ ਖੇਤ ਚੱਲਦੇ ਆ, ਮਿਸਤਰੀ ਕਹਿੰਦਾ ਸੀ 7:15 ਵਜੇ ਆ ਜਿਓ। ਤੇ ਖੈਰ, ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਤੇ ਸਵਾਗਤ ਆ ਆਪਣੇ ਅੱਜ ਦੇ ਨਵੇਂ ਬਲੌਗ 'ਚ। ਅੱਜ 11 ਅੱਸੂ, 26 ਸਤੰਬਰ, ਵਰ੍ਹਾ 2024 ਤੇ ਸਮਾਂ ਇਸ ਵਕਤ 7 ਵੱਜ ਕੇ 10 ਮਿੰਟ ਹੋਏ ਨੇ ਤੇ ਜਿੰਮ ਦੀ ਡਿਊਟੀ ਤੋਂ ਹੁਣੇ ਹੁਣੇ ਵਾਪਸ ਆਏ ਆ। ਤੇ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾਜ਼ਮੀ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾਜ਼ਮੀ ਕਰ ਲਿਓ। ਤੇ ਖੈਰ, ਸੰਦ ਸੰਦੇੜੇ ਸਾਰੇ ਟੰਗ ਲਏ ਆ, ਡੀਜ਼ਲ ਦੀ ਢੋਲੀ, ਮੁਗਲੈਲ ਦੀ ਢੋਲੀ ਨਵੀਂ ਤੇ ਤਾਂਬੇ ਦਾ ਗੈਸਕਟ ਤੇ ਭਾਈ ਸਾਹਿਬ ਹੈਂਡਲ ਹੋਰੇ ਐਨ ਜਮਾਂ ਤਿਆਰ ਬਰ ਤਿਆਰ ਨੇ। ਤੇ ਪਾਪਾ ਵੀ, ਪਾਪਾ ਸਤਿ ਸ੍ਰੀ ਅਕਾਲ ਬੁਲਾਓ ਅੱਜ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ, ਹੌਲੀ ਮੱਧਮ ਜੀ ਪਾਪੇ ਵੱਲੋਂ। ਹੈਂ, ਕੀ ਮੰਮੀ? ਨਾ ਬੁਲਾਤੀ ਬਸ, ਥੋੜ੍ਹੀ ਮੱਠੀ ਜਿਹੀ ਬੁਲਾਈ ਆ। ਹਾਂ, ਮੌਸਮ ਬਦਲ ਜੂ ਪਾਪਾ ਅੱਜ। ਹੈਂ? ਬਦਲ ਹੀ ਖੜਾ। ਹਾਂ, ਠੀਕ ਹੈ, ਚੱਲ ਮੈਂ ਹੀ ਚੱਲ ਵੜਦਾ ਫਿਰ, ਉਹ ਤੋਂ ਕੀ ਕਰਾਉਣਾ ਨਾਲ। ਹਾਂ, ਗਰਮੀ ਨੇ ਹਫ਼ਤਾ ਹੋ ਗਿਆ ਪੂਰੇ ਐਨ ਧੁੱਕੀ ਕੱਢ ਰੱਖੀ ਆ। ਇਹੋ ਜਿਹੀ ਗਰਮੀ ਤਾਂ ਪਿਓਰ ਗਰਮੀ 'ਚ ਵੀ ਨਹੀਂ ਸੀ ਅੱਜ ਕੱਲ੍ਹ ਨਹੀਂ ਆ ਕੇ ਵੀ, ਭਾਦੋ ਤੋਂ 15-20 ਦਿਨ ਬਾਅਦ ਟਾਈਮ ਟੱਪ ਗਿਆ ਤੇ ਮੌਸਮ ਬਦਲ ਹੋ ਜਾਂਦਾ ਹੁੰਦਾ ਵਾਹਵਾ। ਤੇ ਪਿੱਛੇ ਜਿਹੇ ਮੌਸਮ ਬਦਲ ਵੀ ਗਿਆ ਸੀਗਾ ਜਦੋਂ ਕਣੀ ਕਣਾਮਣ ਜਿਹਾ ਹੋ ਕੇ ਪੰਜ ਚਾਰ ਕੁ ਦਿਨ 27-28 ਤੇ ਤਾਪਮਾਨ ਰਿਹਾ ਸੀ। ਤੇ ਹੁਣ ਤਾਪਮਾਨ ਫਿਰ ਤੜਕੇ 9:30, 10 ਵਜੇ 34-35 ਡਿਗਰੀ ਹੋ ਜਾਂਦਾ। ਗਰਮੀ ਪੂਰੀ ਐਨ ਗੂੜ੍ਹੀ ਚੱਲ ਰਹੀ ਆ। ਜਾਨਾ ਮੰਮੀ, ਉਹ ਪਾਣੀ ਪਿਆ ਦੂ ਮੱਝਾਂ ਨੂੰ। ਬਸ ਕੁਛ ਭੁੱਲੇ ਤਾਂ ਨਹੀਂ ਪਾਪਾ? ਚੱਲ ਦੇਖੀਏ, ਉਹ ਦੁਬਾਰੇ ਗੇੜਾ ਲੱਗ ਜੂ, ਕੋਈ ਚੀਜ਼ ਚਾਹੀਦੀ ਹੋਈ ਤਾਂ। ਵਾਹਿਗੁਰੂ। ਥੋੜ੍ਹਾ ਜਿਹਾ ਮੌਸਮ 'ਚ ਤਾਂ ਬਦਲਾਅ ਹੋਇਆ ਅੱਜ, ਤੜਕੇ ਵੀ ਹਵਾ ਚੱਲੀ ਜਾਂਦੀ ਸੀ ਤੇ ਹਲਕੇ ਜਿਹੇ ਬੱਦਲ ਆ ਗਏ ਤੇ ਸੂਰਜ ਹੋਰੇ ਵੀ ਮੱਧਮ ਨੇ ਅੱਜ ਥੋੜ੍ਹੇ ਜਿਹੇ। ਚਲੋ।
ਮਿਸਤਰੀ ਭਾਈ ਸਾਹਿਬ ਸੂਰ ਸਿੰਘ ਜੀ ਖਾਲਸਾ ਸੂਰਤੀ ਵਾਲੇ, ਵਧੀਆ ਚੜ੍ਹਦੀ ਕਲਾ ਜੀ, ਆਪ ਦੱਸੋ?
3 ਦਿਨ ਲੇਟ ਹੋ ਗਿਆ ਪਾਣੀ, ਗਰਮੀ ਵਾਲੀ ਪਈ।
ਵਾਹਿਗੁਰੂ ਜੀ। ਵਾਹਿਗੁਰੂ।
ਬਿਜਲੀ ਵੀ ਚੱਲ ਪਈ, ਚੱਲ ਕੇ ਦੁਬਾਰੇ ਲਾਉਣੇ ਪੈਣੇ।
ਦੁਬਾਰੇ ਲਾਏ। ਆਹ ਤਾਂ ਹੁਣ ਇੱਕ ਅੱਧਾ ਪਾਣੀ ਲੈਣਗੇ, ਹੁਣ ਇਸ ਤੋਂ ਬਾਅਦ ਠੰਡ ਹੋ ਸਕਦੀ ਹੈ।
ਹੂੰ।
ਆ ਗੁੰਮ ਜਾ ਨਿਕਲੇ ਤੋਂ।
ਹੂੰ। ਕੀ ਦਾ ਹੋਰ ਪਾਸੇ ਟੱਪ ਜੇ।
ਨਹੀਂ, ਆਪਣੇ ਤਾਂ ਖੈਰ ਦੱਸੇ ਘੱਟ ਹੈ। ਉਹ ਚ ਮਾਝੇ ਮੂਝੇ ਕਿ ਨਹੀਂ ਦੱਸਿਆ ਵੱਧ ਤਾਂ।
ਚਲ ਮੌਸਮ ਤਾਂ ਠੰਡਾ ਹੋ ਜੂ ਇਹਦੇ ਨਾਲ।
ਹੂੰ।
ਯਾਰ ਆਈਂ ਹੱਥ ਜਿਹਾ ਲਾਏ ਤੂੰ ਹੱਥ ਚ ਆ ਜਾਂਦੀਆਂ ਦਾਣੇ ਉਤਲੇ ਤਾਂ।
ਹੂੰ।
ਬੱਲੀ ਸੁੱਕਦੀ ਹੈ ਥੱਲੋਂ ਮਗਰੋਂ ਹਨਾ।
ਹੂੰ।
ਦੁਕਾਨ ਤੇ ਲਿਆਊ ਆਦਾ।
ਭਰਿਆ ਹੋਇਆ ਪਾਣੀ ਉਹਦਾ।
ਹੂੰ।
ਆਹ ਪੈ ਗਿਆ ਵੱਧ ਇੱਥੇ। ਪੱਤਾ ਮੈਂ ਲਾਉਂਦੇ ਨਹੀਂ, ਉਹਨਾਂ ਕੁ ਥਾਂ ਲਾਉਣਾ ਪੈ ਗਿਆ ਉਹ।
ਹੂੰ।
1.5 ਤੋਂ 1.75 ਕਿੱਲੇ। ਮੈਨੂੰ ਆ ਤੂੰ ਟਿੱਬਰੀਆਂ ਲੋ ਕਵਾੜ ਕੱਢਤਾ ਝੋਲੇ ਚੋਂ, ਚਾਬੀਆਂ ਵਾਲੇ ਚੋਂ। ਮੈਂ ਹੁਣ ਮੈਂ ਮਸਾਂ ਲਿਆਇਆ ਫਲਾਨਾ ਨਹੀਂ, ਤੂੰ ਦੁਕਾਨ ਤੋਂ ਲੈ ਲੈ ਰੋਟੀ ਨਾ।
ਮੈਂ ਕਿਹਾ ਸੀ ਉਹਨੂੰ ਦੁਕਾਨ ਤੋਂ ਲੈ ਲਈ ਜਾਂਦਾ ਹੋਇਆ, ਤੂੰ ਸਾਈਕਲ ਵਾਲੀ ਖੋਲ ਲਿਆ ਮਿਸਤਰੀ ਯਾਰ।
ਹੂੰ। ਬੜਾ ਪੰਗਾ ਹੈ ਮੈਂ ਕਿਹਾ ਯਾਰ।
ਨਹੀਂ ਗਿਆ ਥੱਲੇ ਵੀ ਮਾੜਾ ਮੋਟਾ ਡੀਜ਼ਲ ਧਰ ਲਾਇਆ ਇਹਨੇ।
ਡੀਜ਼ਲ ਵਾਲਾ ਆ ਗਿਆ।
ਮਾੜਾ ਮੋਟਾ ਲਾਇਆ, ਬਾਹਲਾ ਨਹੀਂ।
ਫਿਰ ਬਦਲਣਾ ਪਊਗਾ।
ਤੇ ਫਿਰ ਤੇਲ ਤਾਂ ਇੰਨਾ ਨਹੀਂ ਸੀ, ਡੂਢ ਚੱਕ ਸੀਗਾ ਯਾਰ।
ਹਾਂ, ਡੀਜ਼ਲ ਕਰਕੇ ਮਾੜਾ ਮੋਟਾ ਵਧਿਆ, ਵੱਧ ਨਹੀਂ ਖਾਧਾ ਟੈਂਕੀ ਚੋਂ ਕਿਤੇ ਹਿਸਾਬ ਦੇਖੇ ਨੀ।
ਐ ਤਾਂ ਕੋਈ ਹਿਸਾਬ ਨਹੀਂ, ਮੈਂ ਤਾਂ ਦੋ ਗੇਲਣ ਜਿਹੜਾ ਹੁਣ ਹੱਥ ਤੱਕ ਵਾਧੂ ਚੱਲੀ ਜਾਂਦਾ।
ਹੂੰ।
ਪਾਉਣਾ ਪਊ ਢੋਲੀ ਚ ਕਿ ਸਰਜੂ ਐਂ?
ਇਹਦਾ ਪਾਣੀ ਕੱਢ ਦਈਏ।
ਇਹਦਾ ਪਾਣੀ ਜਿਹਾ ਨਿਕਲ ਜਾਣ ਤੇ ਫਿਰ ਤੇਲ ਤਾਂ ਡੋਲ੍ਹ ਦੇ ਵਿੱਚ। ਬੜਾ ਬੁਰਾ ਹਾਲ ਜੱਟ ਦਾ। ਇਹ ਮੈਂ ਪਰਸੋਂ ਮਿਲਿਆ ਸੀ, ਮੈਂ ਡੂੰਘੀ ਚੱਕ ਤੇਲ ਤਾਂ ਯਾਰ। ਲੈ ਤੂੰ ਲਾ ਲੈ ਮਿਸਤਰੀ ਦੇ ਹੱਥ 'ਚ ਵਾਲੇ ਹੋਰ।
ਥੱਲੇ ਵੜਾਂਗੇ ਸਰਜੂ ਇੱਥੇ ਹੀ।
ਫੜੋ। ਥੱਲੇ ਜੀ ਲੱਗੂ ਨਾ। ਸਾਰਾ ਪਾ ਦਈਏ ਕਿ ਰੱਖ ਲਈਏ?
ਸਾਰੇ ਪਾ ਦੇ ਦੋ, ਮਾੜਾ ਮੋਟਾ ਰੱਖ ਲਈ, ਯੂਰੀਆ ਵਾਲੇ ਕਲਿੰਡਰ ਚ ਨਾ ਪਾਉਣਾ ਪੈਣਾ।
ਇਹ ਉਹ ਹੈ, ਮੈਂ ਇਹਦਾ ਬਾਹਲਾ ਕੱਢੇ ਜੇ ਨਾ, ਭਾਫਾਂ ਜਿਹੀਆਂ ਮਾਰਦਾ।
ਇਹ ਵੀ ਥੱਲੋਂ ਨਾ ਨੁਕਸਾਨ ਕਰਦੇ ਆ, ਭਾਫਾਂ ਤਾਂ ਨਹੀਂ ਮਾਰਦਾ।
ਅੱਛਾ।
ਹਾਂ।
ਇਹ ਪਾ ਦਿੰਦੇ ਆ ਸਾਰਾ, ਫਿਰ ਰੱਖ ਕੇ ਦਾ ਕੀ ਕਰਨਾ ਆਪਾਂ? ਲਾ ਹੀ ਦੇ ਪੇਚਕਸ ਨਾਲ ਮਾੜਾ ਜਿਹਾ ਹਨਾ।
ਤੇਲ ਪਾਉਣਾ ਪਊ ਨਾ।
ਉਹਦਾ ਬਚੇ ਘੁੱਟ ਕੁ ਕੇ ਦੂਜਾ।
ਆਹ ਨਵਾਂ ਤਾਂ ਮਾੜਾ ਮੋਟਾ ਹੀ ਹੋਊ ਯਾਰ, ਚੌਕੇ ਜਿਹੇ ਡਿੱਗਣਗੇ ਬਹੁਤ ਨੇ।
ਵਾਧੂ।
ਉਹਨਾਂ 'ਚ ਫਿਰ ਪਾਣੀ ਦਾ ਕਰਕੇ ਉਹ ਪੈ ਜਾਂਦਾ ਉਹ।
ਹੈ।
ਮੈਲ ਜੀ ਬਾਲਾਂ 'ਚ। ਬਹੁਤ ਇਹਨਾਂ ਦਾ।
ਨਿਚੜ ਜਾਣਾ। ਵਧੀਆ ਜੀ।
ਹੋਰ।
ਇਹ ਤਾਂ ਪੈਸੇ ਦਾ ਵਾਹ ਖਾ ਗਿਆ, ਇਹ ਖਾ ਗਿਆ 4000 ਜਿੱਦੇ ਚਲਾਉਣ ਲੱਗੇ ਆ। ਹੋਰ 1000 ਰੁਪਈਆ ਹੋਰ ਖਾ ਜੂ ਇਹ। ਇਹ ਵੀ ਮੰਗ ਕੇ ਧਰਿਆ ਤਾਇਆ। ਆ ਰੇਤ ਪੜ ਲੈ।
ਬੰਦ ਕਰ ਲੈ ਇੱਕ ਵਾਰੀ।
ਬੰਦ ਕਰਨਾ?
ਛੱਡ ਦੇ, ਛੱਡ ਦੇ, ਛੱਡ ਦੇ।
ਆ ਜਾ, ਮੈਂ ਘਟਾ ਦਿਆਂ ਕਰਾਂ।
ਉਹ ਪੱਟੀ ਜਾਂਦੀ ਆ ਉਹ। ਲਿਫਾਫਾ ਤਾਂ ਨਹੀਂ ਵਿੱਚਾ ਹੋ ਰਿਹਾ?
ਦੇਖਦਾ, ਖਾਲ ਚ ਡਿੱਗ ਰਿਹਾਗਾ।
ਆ ਵੇਖ, ਆ ਤਾਂ ਹੀ ਪੱਟੀ ਗਈ ਆ। ਆ ਉਰੇ ਆ ਜਾ।
ਆ ਗਿਆ।
ਆ ਮੂੰਹ ਦੇਖ ਕੇ ਲਿਫਾਫਾ ਚਿੱਬਾ ਜਾ।
ਦੇਖ ਮੈਂ, ਦੇਖ ਮੈਂ। ਕਿਵੇਂ ਦਰਸ਼ਨ? ਚੈੱਕ, ਰਾਜੀ ਖੁਸ਼ੀ ਮਾਮਲਾ। ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਸੂਰ ਸਿੰਘ ਮਿਸਤਰੀ ਤੁਹਾਡਾ। ਕਿਆਰੇ ਛੱਡਿਆ ਹੋਇਆ ਪਾ ਕੇ ਡੱਗਰ ਉਸੇ 'ਚ ਹੀ ਪਾਉਣਾ ਸੀ। ਚੈੱਕ ਵੀ, ਰਾਜੀ ਖੁਸ਼ੀ ਮਾਮਲਾ, ਚਲਾਤਾ ਦੁਬਾਰੇ ਪਾ ਕੇ ਤਾਂਬੇ ਦਾ ਗੈਸਕਟ। ਤੇ ਮੌਸਮ ਨੇ ਅੱਜ ਰੁੱਖ ਬਦਲ ਲਿਆ ਥੋੜ੍ਹਾ ਜਿਹਾ, ਹਵਾ ਚੱਲ ਪਈ ਤੇ ਸੂਰਜ ਹੋਰੇ ਵੀ ਭਾਈ ਬੱਦਲਾਂ ਦੇ ਓਹਲੇ ਨੇ। ਤੇ ਸਮਾਂ ਹੋ ਗਿਆ ਉਹ ਇਸ ਵਕਤ 8:15 ਵਜੇ ਦਾ। ਤੇ ਮਿਸਤਰੀ ਭਾਈ ਸਾਹਿਬ ਨੂੰ ਆਪਾਂ ਉਤਾਰ ਆਏ ਸੀ ਪਹਿਲਾਂ, ਤੇ ਆਹ ਨਵਾਂ ਚੈਨ ਲਿਆਂਦਾ ਸੀ, ਇਹਦੀ ਲੋੜ ਨਹੀਂ ਪਈ ਤੇ ਦੂਜਾ ਆਪਣਾ ਚਲਾਤਾ ਕੰਮ, ਰਾਜੀ ਖੁਸ਼ੀ। ਵਾਹਿਗੁਰੂ। ਖੇਤੋਂ ਆ ਕੇ ਪ੍ਰਸ਼ਾਦਾ ਪਾਣੀ ਛਕ ਲਿਆ। ਹਾਂਜੀ ਹਾਂਜੀ, ਤੁਹਾਡੇ ਵਾਸਤੇ ਆ ਇਹ। ਇੱਧਰ ਕਰ ਲਾ ਮੂੰਹ। ਚੈੱਕ। ਤੇ ਇਹ ਕੇਲੇ ਦੇ ਫੋਲਕ ਰੋਜ਼ ਮੈਂ ਇਸੇ ਨੂੰ ਖਵਾਉਣਾ ਹੁੰਨਾਗਾ ਕਿ ਚੱਲ ਕੀ ਸਾਰੀਆਂ ਦਾ ਮੂੰਹ ਜਿਹਾ ਲਬੇੜਨਾ ਇਹਦੇ, ਚੱਲ ਐਂ ਕੇਰਾਂ ਨਜ਼ਾਰਾ ਇਹ ਤਾਂ ਆ ਜਾਂਦਾ। ਲੈ ਦੇਖ, ਇੱਕ ਫੋਟੋ ਲਾਹੀ ਇਹਦੀ, ਨਹੀਂ ਲਾਉਣੀ, ਠੀਕ ਹੈ। ਫਿਲਹਾਲ ਉਧਰਲੇ ਖੇਤੋਂ ਆ ਕੇ ਪ੍ਰਸ਼ਾਦਾ ਪਾਣੀ ਛਕਿਆ ਤੇ ਅਗਲੇ ਖੇਤ ਨੂੰ ਚੱਲਦੇ ਆਂਗੇ।
ਹੋਰ ਕਿਵੇਂ ਆ ਮੱਖਣਾ? ਆ ਸਰਦਾਰੀ ਸ਼ਾਹੀ ਸਵਾਰੀ। ਉਹ ਆਉਂਦਾ ਗੱਗੂ ਸੀਰਾ ਅੱਜ ਫੇਰ ਲੌਂਕਦਾ ਓਏ, ਢੋਲੀ ਚੱਕੀ ਰੱਖਦਾ ਰੋਜ਼ ਹੀ। ਚੱਲ ਚੱਲ ਗੱਡੀ ਤੋਰੀ ਚੱਲ ਮਾੜੀ ਜੀ ਹਿੰਮਤ ਨਾਲ। ਗੱਗੂ ਏ, ਹੈਲੋ, ਆ ਨੱਕਾ ਬੰਦ ਕਰ ਦੇ, ਲੱਗ ਗਿਆ ਭਰ ਗਿਆ ਤਾਂ। ਆ ਇੱਥੇ ਕਹਾ ਪਿਆ, ਆ ਨੱਕਾ ਬੰਦ ਕਰਦੀ, ਛੋਟਾ ਜਿਹਾ ਨੱਕਾ ਕਰਿਆ ਸੀ ਇੱਥੇ, ਵੇਖ ਲੈਣਾ। ਗੱਡੀ ਅੱਜ ਲਿਆ ਕੇ ਸਿੱਧੀ ਹਰੇ ਵਾਲੇ ਵੱਢ 'ਚ ਹੀ ਲਾਤੀ, ਕਿਉਂਕਿ ਸਲਾਹ ਇਹ ਬਣ ਗਈ ਕਿ ਹਰੇ ਦੀ ਸਮਾਪਤੀ ਕਰ ਦੋ ਬਾਜਰੇ ਦੀ ਤੇ ਜਮੀ ਦੀ ਤਿਆਰੀ ਕਰਨੀ ਆ। ਬਾਹਾ ਬਹਾਈ ਕਰਕੇ ਇਹਨੂੰ ਰੌਣੀ ਰੱਪਾ ਇਹਦਾ ਕਰ ਦਿਆਂਗੇ ਤੇ ਗੱਗੂ ਹੋਰੇ ਹਰੇ ਤੋਂ ਵਿਹਲੇ ਹੋ ਜਾਣਗੇ ਓਨਾ ਚਿਰ, ਹਨਾ?
ਉਹ ਬੜੇ ਖੜਾ ਸੀ।
ਕਿਵੇਂ ਰਹੀ ਰੈਲੀ ਫਿਰ ਕੱਲ?
ਬਾਈ ਘੰਟਾ ਨਜ਼ਾਰੇ ਹੀ ਲੈ ਜਾਵਾਂ।
ਕੀ ਨਜ਼ਾਰੇ ਆਏ? ਧੁੱਪ ਧੂੜ ਧੱਕੇ, ਤਿੰਨ ਨਜ਼ਾਰੇ ਤਾਂ ਹੈਗੇ ਸੀ ਪੱਕੇ।
ਉਹ ਜਮਾਨ ਨਜ਼ਾਰੇ ਲੈਤੇ ਮਾ ਯਾਰ, ਆਲੂਆਂ ਪਰੌਂਠੇ ਚੰਗੇ ਚੰਗੇ, ਆਲੂ ਦਾਲ ਸੀ, ਨਜ਼ਾਰੇ ਨਾਲ ਖਾਧੀ ਰੋਟੀ, ਚੰਗੀ ਚਾਹ ਪੀਤੀ।
ਪਰੌਂਠੇ ਕੋਈ ਬੜੀ ਚੰਗੀ ਗੱਲ ਆ।
ਨਜ਼ਾਰਾ ਆ ਗਿਆ।
ਕਦੇ ਕਦੇ ਤਾਂ ਚੱਲ ਕੋਈ ਗੱਲ ਨਹੀਂ, ਚੰਗੇ ਹੁੰਦੇ ਹੈਗੇ।
ਰੈਲੀ ਰੂਲੀ ਦਾ ਕੋਈ ਚੱਕਰ ਨਹੀਂ।
2-3 ਹਫ਼ਤਿਆਂ ਤੋਂ ਖਾਂਦੇ ਆ ਜਾਂ ਮਹੀਨੇ ਤੋਂ ਖਾਂਦੇ ਆ। ਤੇ ਖੈਰ ਨੌਜਵਾਨ ਅੱਜ ਤੜਕੇ ਉੱਠਿਆ ਸੀ, ਵੱਡੇ ਤੜਕੇ ਆ ਗਿਆ ਸੀਗਾ ਜਿੰਮ ਜਾਣ ਵੇਲੇ ਨੂੰ, ਤੇ ਕਹਿੰਦਾ ਅੱਜ ਮੂਡ ਜਾ ਨਹੀਂ। ਫਿਰ ਮੈਂ ਕਿਹਾ ਆਪਦਾ ਭਾਈ ਸੌਂ ਜਾ ਜਾ ਕੇ, ਕੋਈ ਗੱਡਾ ਖੜਾ ਇਹ ਹਫ਼ਤੇ 'ਚੋਂ ਇੱਕ ਜਾਂ ਦੋ ਛੁੱਟੀਆਂ ਵੱਜ ਜਾਣ ਕੋਈ ਮਾੜੀ ਗੱਲ ਨਹੀਂ ਹੁੰਦੀਗੀ ਤੇ ਠੀਕ ਹੁੰਦਾ ਗਰੋਥ ਵਾਸਤੇ ਆਪਣੀ। ਹਫ਼ਤੇ 'ਚ ਨਹੀਂ ਇੱਕ ਛੁੱਟੀ ਤਾਂ ਰੱਖਣੀ ਰੱਖਣੀ ਹੁੰਦੀ ਆ ਵੀ ਉਹ ਐਤਵਾਰ ਨੂੰ, ਤਾਂ ਕਰਕੇ ਜਿੰਮਾਂ ਸਾਰੀਆਂ ਬੰਦ ਹੁੰਦੀਆਂ ਨੇ। ਤੇ ਮੈਂ ਕਿਹਾ ਕੋਈ ਗੱਲ ਨਹੀਂ, ਜਿੱਦਾਂ ਐਂ ਜੇ ਲੱਗੇ ਨੌਜਵਾਨ ਨੂੰ, ਮੈਂ ਕਿਹਾ ਨਾ ਆਇਆ ਕਰ ਉਹਦੇ, ਇਹ ਵੀ ਨਹੀਂ ਕਿ ਰੋਜ਼ ਹੀ ਘੇਸਲ ਵੱਟਣ ਲੱਗ ਜੀ। ਹੈਂ?
ਰੋਜ਼ ਤਾਂ ਨਹੀਂ ਪਾਇਆ।
ਹਾਂ, ਤੇ ਚੱਲ ਫਿਰ ਹਰੇ ਨੂੰ ਖਵਾ ਦੀ ਗੇੜਾ।
ਇੱਕ ਅੱਧੇ ਵਾਰ ਚੱਲਿਆ ਹੋਣਾ।
ਦਾਤੀ ਕਿੱਥੇ ਰੱਖਦੀ ਮੇਰੀ?
ਉਹ ਟਰੈਕਟਰ ਤੇ ਹੀ ਹੈ।
ਉਹ ਟਰੈਕਟਰ ਤੇ ਕਿ ਆਹ ਟਰੈਕਟਰ ਤੇ? ਵਾਹਿਗੁਰੂ ਜੀ। ਆਹ ਤਾਂ ਜਮੀ ਘਸ ਗਈ ਦਾਤੀ ਜੀ, ਦੂਜੀ ਚੱਕ ਕੇ ਨਹੀਂ ਲਿਆਂਦੀ, ਆਪਾਂ ਵੀ ਘੋਲੀ ਆ ਹਨਾ ਬੰਦੇ।
ਹੂੰ।
ਲਾ ਦੇ, ਇੰਨੀ ਕੁ ਬਾਤ ਰਹਿ ਗਈ ਤੇ ਨੌਜਵਾਨਾਂ ਨੇ ਲਾ ਲਿਆ ਨੇੜੇ ਕੰਮ। ਕੀ ਕਹਿੰਦਾ ਸੀ ਗੱਗੂ?
ਉਹ ਕੋਈ ਹਰਾ ਸੱਟ ਜੇ ਨੇੜੇ ਹੈਗਾ ਕੋਈ ਓਏ? ਕਾਂਡੀ ਬਾਈ ਓਏ।
ਦੇਖ ਕਿਵੇਂ ਮਾਰਦਾ ਗਿੱਦੜ ਚੀਕਾਂ। ਤੇ ਅਸਲ 'ਚ ਇਹਨੂੰ ਪਾਣੀ ਨਹੀਂ ਲਾਇਆ ਹੋਣਾ ਤੇ ਕੁਛ ਤਾਂ ਹੀ ਢਾਲਤੀ ਸੀ ਰਹਿ। ਤੇ ਐਤਕੀ ਪਹਿਲਾਂ ਸਮਾਪਤੀ ਕਰ ਦਿਆਂਗੇ, ਮਾੜੀ ਟਾਈਮ ਸਿਰ ਜਮੀ ਵੇਚ ਜੂਗੀ। ਤੇ ਨਹੀਂ ਤਾਂ ਹਜੇ ਇਹਦੀ ਸੰਘਣਾ ਬਾਹਲਾ ਸੀਗਾ, ਦੋ ਵਾਢਾਂ ਨਹੀਂ ਪੂਰਾ ਐਨ ਰਜਾ ਤਾ ਕੰਮ। ਇਹ ਦੂਜੀ ਵਾਢ ਆ, ਆਹਾ ਉਹ ਤੀਜੀ ਵਾਢ ਉੱਗਰਦੀ ਆਉਂਦੀ ਆ ਪਿੱਛੇ, ਮਤਲਬ ਉਹ ਵੀ ਹੋ ਹੀ ਗਿਆ ਵਾਢਾ, ਚਾਰ ਨਾਲ ਹੋ ਹੀ ਗਿਆ ਸੀਗਾ। ਮਾੜਾ ਜਿਹਾ ਪਾਣੀ ਲਾਓ ਤੇ ਦੋ ਕੁ ਮੁੱਠੀਆਂ ਰੇਹ ਦੀਆਂ ਮਾਰੋ ਤੇ ਕੰਮ ਦਿਨਾਂ 'ਚ ਹੀ ਚੜ੍ਹ ਜਾਂਦਾ ਫਿਰ ਤਾਂ ਇਹ। ਤੇ ਹੁਣ ਬਸ ਠੱਪ ਹੀ ਆ ਕੰਮ।
ਕਾਹਨੂੰ ਲਾਇਓ ਨਾ ਬਾਈ ਕੋਈ ਓਏ, ਅਸਾਂ ਲਾਉਂਦੇ ਨਹੀਂ ਓਏ, ਕਾਹਨੂੰ ਜਮਾਰ ਵੀ ਜਾਂਗੇ।
ਇਹ ਬਾਹਲਾ ਚੱਲਦਾ ਬਾਜਰੇ ਤੋਂ, ਇਸ ਬਾਜਰੇ ਤੋਂ। ਤੇ ਉਹ ਹਰੇ ਚਾਰੇ ਵਾਸਤੇ ਠੀਕ ਆ, ਮੁੱਕਦਾ ਨਹੀਂ ਇਹ। ਤੇ ਪੱਕੇ ਹੀ ਰਿਹਾ ਐਤਕੀ ਤਾਂ, ਮਸਾਂ ਹੀ ਅਸੀਂ ਵੱਢ ਕੇ ਲਿਆਂਦੇ ਹੁੰਦੇ ਸੀਗੇ ਪੂਰਾ। ਤੇ ਮੱਝਾਂ ਨੂੰ ਵੀ ਕਿੰਨਾ ਕੁ ਪਾਈ ਜਾਵੇ ਬੰਦਾ ਹੁਣ। ਤੇ ਇਹਦਾ ਬਾਹਲਾ ਫਲਾ ਬਾਹਲਾ ਹੁੰਦਾ ਗਾ, ਇੱਕ ਵੱਡਾ ਸਾਰਾ ਰੁੱਗ ਜਾ ਲੈ ਜੋ ਵੱਢ ਕੇ ਤੇ ਐਂ ਲੱਗਦਾ ਨਿਰੇ ਟੋਕਰਾਂ ਦੇ ਟੋਕਰ ਹੀ ਹਰਾ ਹੋ ਗਿਆ। ਤੇ ਚੱਲ ਸਿੱਟਦਾ ਕੋਈ ਨਾ, ਮੈਂ ਲਾ ਦਿਆ ਜਿੰਨੀ ਕੁ ਪਾਂਤ ਰਹਿ ਗਈ।
ਕਾਹਨੂੰ ਅਸੀਂ ਲਾਉਂਦੇ ਨਹੀਂ ਓਏ, ਕਾਹਨੂੰ ਜਮਾਰ ਬੀਜਿਆ ਕਰਾਂਗੇ।
ਹੈਂ ਮੱਛਰ ਗਿਆ ਚੋਬਰ ਪੂਰਾ, ਪਤਾ ਨਹੀਂ ਤਾਂ ਐਂ ਮੱਛਰ ਗਿਆ ਬਈ ਭਾਈ, ਹਰਾ ਜਿਹਾ ਮੁੱਕ ਗਿਆ ਹਨਾ ਗੱਗੂ ਓਏ।
ਹਾਈ ਤਾਂ ਕਿੱਥੇ ਮੁੱਕਿਆ?
ਓਏ ਮੁੱਕਿਆਂ ਵਾਲਾ ਕੰਮ ਹੀ ਹੈਗਾ। ਓਏ ਸਿਰਿਆ ਹਰਾ ਸਿੱਟ ਜਾ।
ਓਏ ਹਰਾ ਹਟਿਆ ਧਰ ਦੇ ਸੇ ਪਲੀ ਓਏ, ਲੈ ਜਾ ਕੇ।
ਵਾਹਿਗੁਰੂ।
ਧਰਨਾ ਬਣੀ ਤੂੰ।
ਦੱਸ ਪਾਲਕੀ। ਨਹਾਉਣਾ ਤਾਂ ਨਹਿਰ ਤੇ ਦੇਖ ਲਾ, ਬਾਹਲਾ ਕਰਦਾ ਹੁਣਾ। ਜਾਂਦਾ ਦੇਖ, ਬੁਰਕੀਆਂ ਵੜਦਾ ਜਾਂਦਾ ਬੁਰਕੀਆਂ।
ਸਮਾਂ ਹੋਇਆ ਇਸ ਵਕਤ 7 ਵਜੇ ਦਾ। ਹਾਂ, ਦਿਨ ਸੋਹਣਾ ਰਿਹਾ ਬਾਬੇ ਦੀ ਕਿਰਪਾ ਨਾਲ, ਪਰ ਦਿਨ 'ਚ ਬਲੌਗ ਨਹੀਂ ਬਣਾਇਆ, ਕੰਮ ਤਾਂ ਕਾਰ ਕਰਦਾ ਫਿਰਦਾ ਰਿਹਾ। ਤੇ ਤਾਂ ਬਸ ਅੱਜ ਇੰਨਾ ਕੀ ਸੀ, ਐਡਜਸਟ ਕਰ ਲਿਓ। ਉਮੀਦ ਕਰਦੇ ਹਾਂ ਵਧੀਆ ਲੱਗਿਆ ਹੋਊਗਾ, ਲਾਈਕ ਲਾਜ਼ਮੀ ਕਰ ਦਿਓ, ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾਜ਼ਮੀ ਕਰ ਲਿਓ। ਤੇ ਮਿਲਦੇ ਹਾਂ ਕੱਲ ਨੂੰ ਸਵੇਰੇ 7 ਵਜੇ ਨਵੇਂ ਬਲੌਗ ਦੇ ਨਾਲ। ਜੁੜੇ ਰਹੋ ਚੈਨਲ ਦੇ ਨਾਲ। ਧੰਨਵਾਦ ਜੀ ਸਾਰੇ ਵੀਰਾਂ ਭੈਣਾਂ ਦਾ ਜਿਹੜੇ ਸਮਾਂ ਕੱਢ ਕੇ ਤੁਸੀਂ ਪਰਿਵਾਰਾਂ ਸਮੇਤ ਸਾਡੀ ਵੀਡੀਓ ਦੇਖਦੇ ਹੋ। ਤੇ ਮਿਲਦੇ ਹਾਂ ਸਵੇਰੇ, ਸਤਿ ਸ੍ਰੀ ਅਕਾਲ ਜੀ।